ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਅਪਡੇਟ ਦੇ ਨਾਲ। ਸੋ ਦੋਸਤੋ, ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ, ਪਿਛਲੇ ਸਮੇਂ ਸੰਗਰੂਰ ਦੇ ਵਿੱਚ ਜਿਹੜੀ ਉਹ ਪੇਫਿਕਸ਼ਨ ਸੰਬੰਧੀ ਜਿਹੜਾ ਉਹ ਧਰਨਾ ਲਗਾਇਆ ਗਿਆ ਸੀ, ਉਹ ਤਕਰੀਬਨ ਸਫਲਤਾਪੂਰਵਕ ਰਿਹਾ ਸੀ। ਉਸ ਤੋਂ ਬਾਅਦ ਜਿਹੜੀ ਵਾਰੀ ਆਈ ਸੀ ਉਹ ਮਾਨਸਾ ਜ਼ਿਲ੍ਹੇ ਦੀ, ਕਿਉਂਕਿ ਮੈਡਮ ਨੇ ਇਹ ਕਹਿ ਦਿੱਤਾ ਗਿਆ ਸੀ ਕਿ ਇੱਕ ਸਾਨੂੰ ਐਫੀਡੇਵਿਟ ਜਾਂ ਇੱਕ ਆਪਣਾ ਅੰਡਰਟੇਕਿੰਗ ਦੇ ਦਿਓ, ਉਸ ਤੋਂ ਬਾਅਦ ਜਿਹੜੀ ਤੁਹਾਡੀ ਸੈਲਰੀ ਹੈ ਉਹ 46800 ਦੇ ਨਾਲ ਬਣਾ ਦਿੱਤੀ ਜਾਵੇਗੀ। ਸੋ ਉਸੇ ਸੰਬੰਧ ਵਿੱਚ ਫਿਰ ਮਾਨਸਾ ਦੇ ਯੂਨੀਅਨ ਸਾਥੀਆਂ ਵੱਲੋਂ ਜਾਂ 3704 ਕਰਮਚਾਰੀਆਂ ਵੱਲੋਂ ਮੋਹਾਲੀ ਵਿਖੇ DPI ਨਾਲ ਮੀਟਿੰਗ ਕਰਨ ਲਈ ਜਾਂ ਉੱਥੇ ਧਰਨਾ ਦੇਣ ਲਈ ਇੱਕ ਸੱਦਾ ਜਿਹੜਾ ਦਿੱਤਾ ਗਿਆ। ਸੋ ਕਾਫੀ ਗਿਣਤੀ ਦੇ ਵਿੱਚ ਉਹਨਾਂ ਭੈਣ ਭਰਾਵਾਂ ਨੇ ਜਾਂ 3704 ਕੇਡਰ ਜਾਂ ਪਟੀਸ਼ਨਰਸ ਨੇ ਵੱਡੀ ਗਿਣਤੀ ਦੇ ਵਿੱਚ ਕੋਸ਼ਿਸ਼ ਕੀਤੀ ਕਿ ਹੰਭਲਾ ਮਾਰ ਕੇ ਜਿਹੜਾ ਉੱਥੇ ਧਰਨਾ ਲਗਾਇਆ ਜਾਵੇ, ਪਰ ਕਿਸੇ ਕਾਰਨਾਂ ਕਰਕੇ ਜਿਹੜੀ ਉਹ ਮੀਟਿੰਗ ਦੇ ਦਿੱਤੀ ਗਈ, ਤਾਂ ਜਿਹੜਾ ਧਰਨਾ ਸੀ ਉਹ ਇੱਕ ਮੀਟਿੰਗ ਦੇ ਰੂਪ 'ਚ ਜਿਹੜਾ ਉਹ ਬਦਲ ਗਿਆ। ਸੋ ਉਸ ਤੋਂ ਬਾਅਦ ਜਿਹੜਾ 3704 ਅਧਿਆਪਕ ਯੂਨੀਅਨ ਦੇ ਮੈਂਬਰ, ਜਿਸ ਤਰ੍ਹਾਂ ਕਿ ਤਸਵੀਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਦੋਸਤੋ, ਗੁਰਿੰਦਰ ਸੋਢੀ ਜੀ ਜਿਹੜੇ ਡਾਇਰੈਕਟਰ DPI ਨੇ, ਅਤੇ ਉਸ ਤੋਂ ਬਾਅਦ ਦੇ ਪ੍ਰਧਾਨ ਨੇ ਜਿਹੜੇ, ਫਿਰ ਉਸ ਤੋਂ ਬਾਅਦ ਜ਼ਿਲ੍ਹਾ ਪ੍ਰਧਾਨ ਜਗਜੀਵਨ ਸਿੰਘ ਜੀ, ਹਰਜਿੰਦਰ ਸਿੰਘ ਜੀ ਅਤੇ ਨਾਲ ਹੀ ਉਹਨਾਂ ਬਲਵਿੰਦਰ ਸਿੰਘ ਜੀ, ਹੋਰ ਵੀ ਬਹੁਤ ਸਾਰੇ ਸਾਥੀ ਜਿਹੜੇ ਇਸ ਮੀਟਿੰਗ ਦਾ ਹਿੱਸਾ ਬਣੇ ਅਤੇ ਉਹਨਾਂ ਨੂੰ DPI ਨਾਲ ਜਿਹੜੀ ਉਹ ਮੀਟਿੰਗ ਕੀਤੀ ਗਈ। ਸੋ ਦੋਸਤੋ, ਮੀਟਿੰਗ ਜਿਹੜੀ ਸੀ ਉਹ ਬਿਲਕੁਲ ਸਫਲਤਾਪੂਰਵਕ ਰਹੀ। ਤਕਰੀਬਨ ਤਕਰੀਬਨ ਹੁਣ 99% ਜਿਹੜੀ ਉਹ ਆਸ ਹੋ ਚੁੱਕੀ ਹੈ ਕਿ ਜਲਦੀ ਹੀ ਜਿਹੜਾ ਤੁਹਾਡੀ ਜਿਹੜੀ ਸੈਲਰੀ ਹੈ ਇਸ ਮਹੀਨੇ ਦੀ ਉਹ 46800 ਦੇ ਨਾਲ ਬਣਨ ਜਾ ਰਹੀ ਹੈ, ਕਿ ਡਾਇਰੈਕਟਰਸ ਨੇ ਜਿਹੜਾ DEOs ਨੂੰ ਐਟ ਏ ਟਾਈਮ ਜਿਹੜੇ ਉਹ ਮੈਸੇਜ ਜਾਂ ਜਿਸ ਜ਼ਰੀਏ ਵੀ ਜਿਹੜਾ ਸੀ ਮੈਸੇਜ ਉਹਨਾਂ ਤੱਕ ਪਹੁੰਚਾ ਦਿੱਤਾ ਕਿ ਇਹਨਾਂ ਦੀ ਜਿਹੜੀ ਸੈਲਰੀ ਹੈ ਇਸ ਜਿਹੜੇ ਆਪਾਂ ਕਹਿ ਲਈਏ ਅਗਸਤ ਮਹੀਨੇ ਦੀ ਉਹ 46800 ਨਾਲ ਬਣਾਈ ਜਾਵੇਗੀ। ਸੋ ਜਿਹੜੀ ਪਿਛਲੀ ਰਹਿ ਗਈ ਦੋਸਤੋ, ਉਹਦਾ ਕੋਈ ਏਰੀਅਰ ਵਗੈਰਾ ਉਹ ਜਿਵੇਂ ਵੀ ਹੋਊਗੀ ਉਹ ਤੁਹਾਨੂੰ ਕਰ ਦਿੱਤੀ ਜਾਊਗੀ। ਸੋ ਇੱਕ ਵਾਰ ਤੋਂ ਸਾਰੇ ਹੀ ਭੈਣ ਭਰਾਵਾਂ ਦਾ ਬਹੁਤ ਬਹੁਤ ਜਿਵੇਂ ਕਹਿੰਦੇ ਧੰਨਵਾਦ ਅਤੇ ਮੁਬਾਰਕਾਂ, ਖਾਸ ਕਰ ਯੂਨੀਅਨ ਮੈਂਬਰਸ ਨੂੰ, ਜਿਨ੍ਹਾਂ ਦੀ ਬਦੌਲਤ, ਜਿਨ੍ਹਾਂ ਦੇ ਐਫਰਟ ਸਦਕਾ 3704 ਹੁਣ ਮਾਨਸਾ ਜ਼ਿਲ੍ਹੇ ਦੇ ਵਿੱਚ ਵੀ ਜਿਹੜੀ ਉਹ 46800 ਦੇ ਨਾਲ ਜਿਹੜੀ ਉਹ ਸੈਲਰੀ ਬਣੂਗੀ। ਠੀਕ ਹੈ ਜੀ। ਸੋ ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ ਕਿਹਾ ਗਿਆ ਸੀ ਕਿ ਪੰਜਵੇਂ ਪੇ ਕਮਿਸ਼ਨ ਦੇ ਨਾਲ ਬਣੂਗੀ। ਅਸਲ ਦੇ ਵਿੱਚ ਜਾਂਚ ਕਰਨ 'ਤੇ ਪਤਾ ਲੱਗਿਆ ਜਾਂ ਪੁੱਛ ਪੜਤਾਲ ਕਰਨ 'ਤੇ ਪਤਾ ਲੱਗਿਆ ਦੋਸਤੋ, ਅਸਲ ਵਿੱਚ ਪਿਛਲੇ ਕਾਫੀ ਸਮੇਂ ਤੋਂ ਪੰਜਵਾਂ ਪੇ ਸਕੇਲ ਲਾਗੂ ਹੀ ਨਹੀਂ, ਮਤਲਬ ਬੰਦ ਕੀਤਾ ਹੋਇਆ। ਪੰਜਵਾਂ ਪੇ ਸਕੇਲ ਕਿਤੇ ਚੱਲ ਹੀ ਨਹੀਂ ਰਿਹਾ। ਇਸੇ ਕਰਕੇ ਪੰਜਵਾਂ ਪੇ ਸਕੇਲ ਲਾਗੂ ਹੋਣਾ ਜਾਂ ਲੱਗਣਾ ਤਾਂ ਉਹ ਥੋੜ੍ਹੀ ਜਿਹੀ ਮੁਸ਼ਕਿਲ ਗੱਲ ਸੀ, ਪਰ ਫਿਰ ਵੀ ਚਲੋ ਬਹੁਤ ਬਹੁਤ ਧੰਨਵਾਦ ਸਾਰੇ ਯੂਨੀਅਨ ਮੈਂਬਰ ਦਾ, ਜਿਨ੍ਹਾਂ ਨੇ ਆਪਣੀ ਜੀ ਤੋੜ ਮਿਹਨਤ ਕਰਕੇ ਮੀਟਿੰਗ 'ਤੇ ਮੀਟਿੰਗ, ਧਰਨੇ 'ਤੇ ਧਰਨੇ ਲਾ ਕੇ ਮਾਨਸਾ ਜ਼ਿਲ੍ਹੇ ਦੇ ਵਿੱਚ ਵੀ 46800 ਦੇ ਨਾਲ ਜਿਹੜੀ ਉਹ ਬੇਸਿਕ ਆਪਣੀ ਸੈਲਰੀ ਸੀ ਉਹ ਬਣਵਾ ਲਈ ਗਈ ਹੈ। ਠੀਕ ਹੈ ਜੀ। ਬਸ ਸਿਰਫ ਕੁਛ ਕੁ ਜਿਵੇਂ ਕਹਿੰਦੇ ਵੀ ਇੱਕ ਅਕਾਊਂਟ ਦੇ ਵਿੱਚ ਆਉਣੀ ਬਾਕੀ ਹੈ। ਜਿਸ ਦਿਨ ਅਕਾਊਂਟ ਦੇ ਵਿੱਚ ਆ ਗਈ ਤਾਂ ਇਹ ਸਮਝ ਲਓ ਵੀ ਆਪਣੇ ਦੂਸਰੀ ਜਿਹੜੇ ਨੋਨ ਪਟੀਸ਼ਨਰਸ ਨੇ ਜਾਂ ਜਿਨ੍ਹਾਂ ਦੇ ਸਪੀਕਿੰਗ ਆਰਡਰ ਨਹੀਂ ਆਏ, ਉਹਨਾਂ ਦਾ ਵੀ ਇੱਕ ਰਾਹ ਜਿਹੜਾ ਉਹ ਪੱਧਰਾ ਹੋ ਗਿਆ। ਠੀਕ ਹੈ ਜੀ। ਸੋ ਬਹੁਤ ਸਾਰੇ ਬਹੁਤ ਬਹੁਤ ਧੰਨਵਾਦ ਉਹਨਾਂ ਦਾ, ਭੈਣ ਭਰਾਵਾਂ ਦਾ। ਇਸ ਕਰਕੇ ਦੋਸਤੋ ਵਾਰ-ਵਾਰ ਕਿਹਾ ਜਾਂਦਾ ਹੈ ਕਿ ਯੂਨੀਅਨ ਤੋਂ ਬਿਨਾਂ ਕੁਛ ਵੀ ਨਹੀਂ ਹੈ, ਯੂਨੀਅਨ ਦਾ ਸਾਥ ਜ਼ਰੂਰ ਦਿਆ ਕਰੋ। ਸੋ ਮੀਟਿੰਗ ਦੇ ਵਿੱਚ ਪ੍ਰਧਾਨ ਜੀਆਂ ਨੇ ਸਾਫ਼ ਸ਼ਬਦਾਂ ਦੇ ਵਿੱਚ ਦੱਸਿਆ ਕਿ ਜਿਹੜਾ ਉਹ 46800 ਦੇ ਨਾਲ ਹੀ ਸੈਲਰੀ ਉਹ ਬਣਾਈ ਜਾਊਗੀ। ਸੋ ਬਾਕੀ ਰਹੀ ਦੋਸਤੋ ਸਪੀਕਿੰਗ ਆਰਡਰਾਂ ਦੀ ਗੱਲ, ਜਿਹੜੇ ਬਾਕੀ ਆਰਡਰਸ ਰਹਿ ਗਏ ਅਗਸਤ ਤੱਕ ਦਾ ਫਿਲਹਾਲ ਸਮਾਂ ਸੀ, ਪਰ ਇਸ ਦੇ ਵਿੱਚ ਵਿਭਾਗ ਜਿਹੜਾ ਉਹ ਬਦਲੀਆਂ ਦੇ ਵਿੱਚ ਤਕਰੀਬਨ ਥੋੜ੍ਹਾ ਉਲਝਿਆ ਹੋਇਆ, ਕਿਉਂਕਿ ਵਾਰੀ-ਵਾਰੀ ਕਦੇ ਪੋਰਟਲ ਆਫ ਕਰਤਾ ਜੀ, ਕਦੇ ਸ਼ੋਅ ਕਰਤਾ, ਫਿਰ ਬਦਲੀ ਦਾ ਆਰਡਰ ਹੋਏ, ਉਸ ਤੋਂ ਬਾਅਦ ਫਿਰ ਜਿਹੜੇ ਉਹ ਗਾਇਬ ਹੋ ਗਏ, ਮਤਲਬ ਕਿਤੇ ਨਾ ਕਿਤੇ ਥੋੜ੍ਹਾ ਉਲਝਿਆ ਹੋਇਆ। ਸਤੰਬਰ ਤੱਕ ਜਿਹੜਾ ਉਹ ਜਿਹੜੇ ਬਾਕੀ ਸਪੀਕਿੰਗ ਆਰਡਰ ਰਹਿੰਦੇ ਆ, ਆਉਣ ਦੀ ਸੰਭਾਵਨਾ ਹੈਗੀ ਆ। ਠੀਕ ਹੈ ਜੀ। ਸੋ ਕਿਰਪਾ ਕਰਕੇ ਸਾਰੇ ਭੈਣ ਭਰਾਵਾਂ ਨਾਲ ਜ਼ਰੂਰ ਸਾਂਝਾ ਕਰਿਓ ਅਤੇ ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਆਪਣਾ। ਠੀਕ ਹੈ ਜੀ। ਅਤੇ ਇੱਕ ਵੱਧ ਤੋਂ ਵੱਧ ਉਹਨਾਂ ਭੈਣ ਭਰਾਵਾਂ ਨਾਲ ਜ਼ਰੂਰ ਸਾਂਝਾ ਕਰੋ, ਖਾਸ ਕਰ ਜਿਹੜੇ ਪਟੀਸ਼ਨਰਸ ਨੇ, ਜਿਨ੍ਹਾਂ ਨੂੰ ਇਹ ਉਮੀਦ ਹੈ ਜਾਂ ਜਿਹੜੇ ਇਸ ਮੀਟਿੰਗ ਦੀ ਉਡੀਕ ਕਰ ਰਹੇ ਸੀ ਕਿ ਕੀ ਇਸ ਮੀਟਿੰਗ ਦੇ ਵਿੱਚ ਹੋਇਆ, ਉਹਨਾਂ ਨਾਲ ਜ਼ਰੂਰ ਸਾਂਝਾ ਕਰਿਓ। ਸੋ ਜਲਦੀ ਹੀ ਮਿਲਦੇ ਹਾਂ ਕਿਸੇ ਹੋਰ ਨਵੀਂ ਅਪਡੇਟ ਦੇ ਨਾਲ। ਧੰਨਵਾਦ।